ਸ਼ੇਅਰ ਵੀ ਕਰ ਦਿਓ। ਤੇ ਜੇ ਕੋਈ ਬੰਦਾ ਆਪਣੇ ਪੁੱਤ ਨੂੰ ਆਹ ਗੱਲਾਂ ਕਹਿਣ ਤੋਂ ਜੱਕਦਾ ਹੋਵੇ, ਕਿਉਂਕਿ ਪੜਦਾ ਜਿਹਾ ਹੁੰਦਾ ਨਾ ਪਿਓ ਪੁੱਤ ਦਾ, ਤਾਂ ਆਹ ਗਾਣਾ ਸੁਣਾ ਦਿਓ, ਸ਼ੇਅਰ ਕਰਕੇ ਆਪਣੇ ਪੁੱਤ ਨੂੰ ਭੇਜ ਦਿਓ। ਕਰੀਏ ਬਾਬਾ ਸਾਂਝਾ ਲੈ ਦੱਸ ਕੀ ਕਹਿਣਾ ਚਾਹੀਦਾ।
ਜੀ। ਘਰੋਂ ਚੱਲਿਆ ਤੂੰ ਪੁੱਤਾ ਮਿੱਥੀ ਮੰਜ਼ਲਾਂ ਦੇ ਵੱਲੇ, ਮੇਰੇ ਚਾਰ ਕੀ ਸੁਝਾਅ ਨੇ ਲੈ ਜੀ ਬੰਨ ਕੇ ਤੂੰ ਪੱਲੇ।
ਹੋ ਘਰੋਂ ਚੱਲੇ ਤੂੰ ਪੁੱਤਾ ਮਿੱਥੀ ਮੰਜ਼ਿਲ ਦੇ ਬੱਲੇ, ਸਾਡੇ ਚਾਰ ਕਿ ਸੁਝਾਅ ਨੇ ਲੈ ਜਾਈ ਬੰਨ ਕੇ ਤੂੰ ਪੱਲੇ।
ਖੱਬੇ ਮੋੜ ਤੇ ਆ ਠੇਕਾ, ਖੱਬੇ ਮੋੜ ਤੇ ਆ ਠੇਕਾ, ਸੱਜੇ ਐਸ਼ ਦਾ ਟਿਕਾਣਾ।
ਹਾਂ, ਦੋਵੇਂ ਮੋੜ ਹੀ ਮੁੜੀ ਨਾ ਜੇ ਤੈਂ ਮੰਜ਼ਿਲ ਤੇ ਜਾਣਾ, ਦੋਵੇਂ ਮੋੜ ਹੀ ਮੁੜੀ ਨਾ ਜੇ ਤੈਂ ਮੰਜ਼ਿਲ ਤੇ ਜਾਣਾ।
ਦੇਖ ਫਿਲਮਾਂ 'ਚ ਹੀਰੋ ਚੱਕ ਲਈ ਨਾ ਦੁਨਾਲੀ, ਚਿੱਟੇ ਲੇਖਾਂ ਤੇ ਸਿਆਹੀ ਫੇਰ ਲਈ ਨਾ ਤੂੰ ਕਾਲੀ।
ਹੋ ਦੇਖ ਫਿਲਮਾਂ 'ਚ ਹੀਰੋ ਚੱਕ ਲਈ ਨਾ ਦੁਨਾਲੀ, ਚਿੱਟੇ ਲੇਖਾਂ ਤੇ ਸਿਆਹੀ ਫੇਰ ਲਈ ਨਾ ਤੂੰ ਕਾਲੀ।
ਖੱਬੇ ਮੋੜ ਤੇ ਕਚਹਿਰੀ, ਖੱਬੇ ਮੋੜ ਤੇ ਕਚਹਿਰੀ, ਸੱਜੇ ਮੋੜ ਤੇ ਐ ਥਾਣਾ।
ਦੋਵੇਂ ਮੋੜ ਹੀ ਮੁੜੀ ਨਾ ਜੇ ਤੈਂ ਮੰਜ਼ਿਲ ਤੇ ਜਾਣਾ, ਦੋਵੇਂ ਮੋੜ ਹੀ ਮੁੜੀ ਨਾ ਜੇ ਤੈਂ ਮੰਜ਼ਿਲ ਤੇ ਜਾਣਾ।
ਤੈਨੂੰ ਹੁਸਨ ਡਲਾਊ ਪੁੱਤ ਸਿੱਧ ਕੋ ਨਾ ਡੋਲੀ, ਰਾਂਝੇ ਮਿਰਜੇ ਦੇ ਵਾਂਗੂ ਬੂਹਾ ਦਿਲ ਦਾ ਨਾ ਖੋਲੀ।
ਹੋ ਜਾਦੂਗਰੀ ਦਾ ਬਾਪ ਹੈ ਹੁਸਨ ਲੋਕੋ, ਹੋ ਜਿਹਦੀ ਚਾਹੁੰਦਾ ਏ ਮੱਤ ਏ ਮਾਰ ਦਿੰਦਾ, ਉੱਤੋਂ ਹੁਸਨ ਦਾ ਬਾਪ ਏ ਨਾਜ਼ ਨਖਰਾ, ਹੋ ਕੱਟ ਬੰਦੇ ਨੂੰ ਬਿਨਾਂ ਤਲਵਾਰ ਦਿੰਦਾ।
ਹਾਂ
ਹੋ ਸ਼ੇਰ ਨਾਲੋਂ ਕਸੂਤੀ ਏ ਝਪਟੀਏ ਦੀ, ਇਹ ਜ਼ਾਲਮ ਸੁੱਕਾ ਨਹੀਂ ਜਾਨ ਸ਼ਿਕਾਰ ਦਿੰਦਾ। ਹੋ ਕਿਹੜੇ ਬਾਗ ਦੀ ਮੂਲੀ ਤੂੰ ਸ਼ਮਲਿਆ ਓਏ, ਇਹ ਧੂਣੇ ਸਾਧਾਂ ਦੇ ਠੰਡੇ ਕਰ ਠਾਰ ਦਿੰਦਾ।
ਹੋ ਤੈਨੂੰ ਹੁਸਨ ਡਲਾਊ ਪੁੱਤ ਸਿੱਧ ਕੋ ਨਾ ਡੋਲੀ, ਰਾਂਝੇ ਮਿਰਜੇ ਦੇ ਵਾਂਗੂ ਬੂਹਾ ਦਿਲ ਦਾ ਨਾ ਖੋਲੀ।
ਤੈਨੂੰ ਹੁਸਨ ਡਲਾਊ ਪੁੱਤ ਸਿੱਧ ਕੋ ਨਾ ਡੋਲੀ, ਹੋਏ ਰਾਂਝੇ ਮਿਰਜ਼ਿਆਂ ਦੇ ਵਾਂਗੂ ਬੂਹਾ ਦਿਲ ਦਾ ਨਾ ਖੋਲੀ।
ਖੱਬੇ ਮੋੜ ਤੇ ਸਲੇਟੀ, ਖੱਬੇ ਮੋੜ ਤੇ ਸਲੇਟੀ, ਸੱਜੇ ਪੱਟ ਦਾ ਸਰਹਾਣਾ।
ਹਾਂ, ਦੋਵੇਂ ਮੋੜ ਹੀ ਮੁੜੀ ਨਾ ਜੇ ਤੈਂ ਮੰਜ਼ਿਲ ਤੇ ਜਾਣਾ, ਦੋਵੇਂ ਮੋੜ ਹੀ ਮੁੜੀ ਨਾ ਜੇ ਤੈਂ ਮੰਜ਼ਿਲ ਤੇ ਜਾਣਾ।
ਜਿੰਨੀ ਲੋੜ ਹੋਊ ਪੁੱਤਾ ਓਨਾ ਮੰਗ ਲਈ ਤੂੰ ਪੈਸਾ, ਪੈਸੇ ਵਾਸਤੇ ਕਰੀ ਨਾ ਕੋਈ ਕੰਮ ਐਸਾ ਵੈਸਾ।
ਜਿੰਨੀ ਲੋੜ ਹੋਊ ਪੁੱਤਾ ਓਨਾ ਭੇਜ ਦੂੰ ਮੈਂ ਪੈਸਾ, ਓਏ ਪੈਸਾ।